ਬੀਐਸਐਫ ਨੇ ਪਿਛਲੇ 24 ਘੰਟਿਆਂ ਵਿੱਚ ਪੰਜਾਬ ਦੇ ਸਰਹੱਦੀ ਖੇਤਰ ਵਿੱਚੋਂ ਇੱਕ ਪਿਸਟਲ ਮੈਗਜ਼ੀਨ, ਇੱਕ ਡਰੋਨ ਅਤੇ ਚਾਰ ਪੈਕੇਟ ਸ਼ੱਕੀ ਹੈਰੋਇਨ ਬਰਾਮਦ ਕੀਤੇ, ਜਿਸ ਦੇ ਨਤੀਜੇ ਵਜੋਂ ਬੀਐਸਐਫ ਇੰਟੈਲੀਜੈਂਸ ਵੱਲੋਂ ਸਥਾਪਿਤ ਕੀਤੀ ਗਈ ਖਾਸ ਜਾਣਕਾਰੀ ਦੇ ਆਧਾਰ ਤੇ ਵਿਆਪਕ ਤਲਾਸ਼ੀ ਮੁਹਿੰਮਾਂ ਚਲਾਈਆਂ ਜਾ ਰਹੀਆਂ ਹਨ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਤੋਂ 1 ਕਿਲੋ 335 ਗ੍ਰਾਮ ਹੈਰੋਇਨ, ਇੱਕ ਗਲੌਕ ਪਿਸਟਲ 9 mm, ਇੱਕ ਜਗਾਨਾ ਪਿਸਟਲ ਅਤੇ ਇੱਕ ਗੱਡੀ ਸਮੇਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਇੰਦਰਜੀਤ ਸਿੰਘ ਨੇ ਦੱਸਿਆ ਕਿ ਦੋਸ਼ੀਆਂ ਖਿਲਾਫ ਪੁਲਿਸ ਥਾਣਾ ਲੋਪੋਕੇ ਵਿਖੇ ਮਾਮਲਾ ਦਰਜ ਕਰਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਮੌਕੇ ਐਸਐਚਓ ਲੋਪੋਕੇ ਹਿਮਾਂਸ਼ੂ ਭਗਤ ਸਮੇਤ ਹੋਰ ਅਧਿਕਾਰੀ ਵੀ ਮੌਜੂਦ ਸਨ।
ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦੇ ਵਿੱਚ ਨਸ਼ਿਆਂ ਦੇ ਖਿਲਾਫ ਤੇ ਹੋਰ ਗੈਰ ਸਮਾਜਿਕ ਵਿਅਕਤੀਆਂ ਦੇ ਖਿਲਾਫ ਜਿਹੜੀ ਮੁਹਿੰਮ ਜਿਹੜੀ ਆ ਉਹ ਵਿੱਢੀ ਗਈ ਆ, ਜਿਸ ਦੇ ਤਹਿਤ ਕੱਲ ਥਾਣਾ ਲੋਪੋਕੇ ਨੂੰ ਜਿਹੜੀ ਆ ਉਹ ਕਾਫੀ ਸਫਲਤਾ ਮਿਲੀ ਆ, ਜਿਹਦੇ ਦੌਰਾਨ ਸੀਆਈਏ ਸਟਾਫ ਤੋਂ ਸਬ ਇੰਸਪੈਕਟਰ ਗੋਪਾਲ ਸਿੰਘ ਨੇ ਇੱਕ ਦੋਸ਼ੀ ਪ੍ਰਦੀਪ ਸਿੰਘ, ਇਹ ਕਿਆਮਪੁਰ ਦਾ ਵਾ, ਥਾਣੇ ਝੰਡੇਰ ਦਾ ਰਹਿਣ ਵਾਲਾ, ਉਹਨੂੰ ਕਾਬੂ ਕਰਕੇ ਉਹਦੇ ਕਬਜ਼ੇ ਚੋਂ 1 ਕਿਲੋ 335 ਗ੍ਰਾਮ ਜਿਹੜੀ ਹੈਰੋਇਨ ਆ ਉਹ ਰਿਕਵਰ ਕੀਤੀ ਆ, ਸਮੇਤ ਉਹਦੇ ਸਵਿਫਟ ਗੱਡੀ ਦੇ। ਇਸੇ ਤਹਿਤ ਐਸਐਚਓ ਲੋਪੋਕੇ ਇੰਸਪੈਕਟਰ ਹਿਮਾਂਸ਼ੂ ਭਗਤ ਜੀ ਤੇ ਉਹਨਾਂ ਦੇ ਨਾਲ ਚੌਂਕੀ ਇੰਚਾਰਜ ਗੁਰਇਕਬਾਲ ਸਿੰਘ ਕੱਕੜ, ਉਹਨਾਂ ਦੀ ਟੀਮ ਵੱਲੋਂ ਇੱਕ ਸੁਖਚੈਨ ਸਿੰਘ ਉਰਫ ਚਾਨਣ ਤੇ ਅੰਗਰੇਜ਼ ਸਿੰਘ, ਅਰਜਨ ਸਿੰਘ ਏਲੀਅਸ ਪਾਂਡੇ, ਇਹ ਦੋਨੋਂ ਬੱਚੀਵਿੰਡ ਦੇ ਰਹਿਣ ਵਾਲੇ ਆ। ਇਹਨਾਂ ਕੋਲ ਤਿੰਨ ਪਿਸਟਲ ਜਿਹੜੇ ਆ ਉਹ ਰਿਕਵਰ ਕੀਤੇ ਆ। ਇੱਕ ਗਲੌਕ ਆ 9 mm ਦਾ, 30 ਬੋਰ ਦਾ ਪਿਸਟਲ ਆ ਤੇ ਇੱਕ ਜਗਾਨਾ। ਇਹਨਾਂ ਨੂੰ ਕਾਬੂ ਕਰਕੇ ਜਿਹੜਾ ਥਾਣੇ ਲੋਪੋਕੇ ਮੁਕੱਦਮਾ ਦਰਜ ਕੀਤਾ ਆ। ਅੱਜ ਪੇਸ਼ ਕਰਕੇ ਇਹਨਾਂ ਦੋਸ਼ੀਆਂ ਦਾ ਜਿਹੜਾ ਵਾ ਉਹ ਰਿਮਾਂਡ ਲਿਆਂਦਾ ਤੇ ਬਰੀਕੀ ਦੇ ਨਾਲ ਜਿਹੜਾ ਹੈਗਾ ਵਾ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਇਹਨਾਂ ਦੇ ਬੈਕਵਰਡ ਫਾਰਵਰਡ ਜਿਹੜੇ ਆ ਲਿੰਕ ਆ, ਇਹ ਕਿੱਦਾਂ ਇਹਨਾਂ ਨੇ ਇਹ ਮੰਗਾਇਆ ਵਾ ਤੇ ਕਿੱਥੇ ਪਹੁੰਚਣਾ ਸੀਗਾ, ਇਹ ਸਾਰਾ ਰਿਮਾਂਡ ਦੇ ਦੌਰਾਨ ਜਿਹੜਾ ਵਾ ਉਹ ਅਸੀਂ ਪਤਾ ਕਰਕੇ ਫਿਰ ਤੁਹਾਨੂੰ ਅਪਡੇਟ ਕਰਾਂਗੇ।